ਸਤਿ ਸ਼੍ਰੀ ਅਕਾਲ, dainiksavera ਦੇ ਵਿੱਚ ਤੁਹਾਡਾ ਸਵਾਗਤ ਹੈ। ਲੁਧਿਆਣਾ ਦੇ ਵਿੱਚ ਇੱਕ ਬੇਹੱਦ ਦਰਦਨਾਕ ਹਾਦਸਾ ਵਾਪਰਿਆ, ਜਿੱਥੇ ਪੰਜਾਬ ਪੁਲਿਸ ਦੇ ਵਿੱਚ ਤੈਨਾਤ ASI ਦੇ ਵੱਲੋਂ ਦੋ ਪੁਲਿਸ ਮੁਲਾਜ਼ਮਾਂ ਨੂੰ ਟੱਕਰ ਮਾਰ ਦਿੱਤੀ ਗਈ, ਜਿਸ ਦੇ ਵਿੱਚ ਇੱਕ ਪੁਲਿਸ ਮੁਲਾਜ਼ਮ ਦੀ ਤਾਂ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ, ਜਦਕਿ ਦੂਜਾ ਪੁਲਿਸ ਮੁਲਾਜ਼ਮ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਇਆ ਹੈ, ਜਿਸ ਦਾ ਇਲਾਜ ਚੱਲ ਰਿਹਾ ਹੈ। ਦੱਸਦੀ ਕਿ ਲੁਧਿਆਣਾ ਦੇ ਵਿੱਚ ASI ਨੇ ਆਈਸਕ੍ਰੀਮ ਖਾ ਰਹੇ ਪੁਲਿਸ ਕਰਮਚਾਰੀਆਂ ਨੂੰ ਬੁਰੀ ਤਰੀਕੇ ਦੇ ਨਾਲ ਕੁਚਲ ਦਿੱਤਾ ਅਤੇ ਇਹ ਵੀ ਇਲਜ਼ਾਮ ਲਗਾਏ ਜਾ ਰਹੇ ਨੇ ਕਿ ASI ਦੇ ਵੱਲੋਂ ਨਸ਼ਾ ਕੀਤਾ ਹੋਇਆ ਸੀ, ਨਸ਼ੇ ਦੀ ਹਾਲਤ ਦੇ ਵਿੱਚ ਇਹ ਕਾਰ ਡਰਾਈਵ ਕਰ ਰਿਹਾ ਸੀ, ਤਾਂ ਇਸੇ ਦੌਰਾਨ ਆਈਸਕ੍ਰੀਮ ਖਾ ਰਹੇ ਦੋ ਪੁਲਿਸ ਕਰਮਚਾਰੀਆਂ ਨੂੰ ASI ਦੀ ਕਾਰ ਦੇ ਵੱਲੋਂ ਟੱਕਰ ਮਾਰੀ ਜਾਂਦੀ ਹੈ, ਜਿਸ ਦੇ ਵਿੱਚ ਇੱਕ ਪੁਲਿਸ ਮੁਲਾਜ਼ਮ ਦੀ ਤਾਂ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ, ਜਦਕਿ ਦੂਜਾ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਇਆ ਹੈ, ਉਸ ਦੀ ਲੱਤ ਟੁੱਟੀ ਹੈ, ਜਿਸ ਦਾ ਇਲਾਜ ਚੱਲ ਰਿਹਾ ਹੈ। ਅਤੇ ਇਹ ਵੀ ਇਲਜ਼ਾਮ ਲਗਾਏ ਜਾ ਰਹੇ ਨੇ ਕਿ ASI ਦੇ ਵੱਲੋਂ ਨਸ਼ਾ ਕੀਤਾ ਹੋਇਆ ਸੀ, ਨਸ਼ੇ ਦੇ ਵਿੱਚ ਧੁੱਤ ਇਸ ਦੇ ਵੱਲੋਂ ਇਹ ਸੜਕ ਹਾਦਸਾ ਕੀਤਾ ਗਿਆ ਹੈ। ਵੱਡਾ ਸੜਕ ਹਾਦਸਾ ਦਰਦਨਾਕ ਜਿਹੜਾ ਹੈ ਲੁਧਿਆਣਾ ਦੇ ਵਿੱਚ ਵਾਪਰਿਆ, ਜਿੱਥੇ ਇੱਕ ਪੁਲਿਸ ਮੁਲਾਜ਼ਮ ਦੇ ਵੱਲੋਂ ਹੀ ਦੋ ਪੁਲਿਸ ਕਰਮਚਾਰੀਆਂ ਨੂੰ ਟੱਕਰ ਮਾਰੀ ਗਈ ਹੈ, ਜਿਸ ਦੇ ਵਿੱਚ ਇੱਕ ਦੀ ਮੌਤ ਹੋ ਗਈ ਹੈ, ਜਦਕਿ ਦੂਜਾ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੈ। ਉੱਥੇ ਹੀ ਜਿਹੜਾ ਦੋਸ਼ੀ ASI ਹੈ, ਉਸ ਨੂੰ ਪੁਲਿਸ ਦੇ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ ਹੈ, ਉਸ ਨੂੰ ਹਿਰਾਸਤ ਦੇ ਵਿੱਚ ਲਿਆ ਹੈ ਤੇ ਉਸ ਦੀ ਜਿਹੜੀ ਹੈ ਟੈਸਟ ਕਰਵਾਏ ਜਾਣਗੇ ਕਿ ਉਸਨੇ ਨਸ਼ਾ ਕੀਤਾ ਸੀ ਜਾਂ ਨਹੀਂ। ਪਰ ਬੇਹੱਦ ਵੱਡੀ ਘਟਨਾ ਲੁਧਿਆਣਾ ਦੇ ਵਿੱਚ ਵਾਪਰੀ ਹੈ, ਜਿੱਥੇ ਇੱਕ ਪੰਜਾਬ ਪੁਲਿਸ ਦੇ ਵਿੱਚ ਤੈਨਾਤ ASI ਦੇ ਵੱਲੋਂ ਆਈਸਕ੍ਰੀਮ ਖਾ ਰਹੇ ਪੁਲਿਸ ਕਰਮਚਾਰੀਆਂ ਨੂੰ ਕੁਚਲ ਦਿੱਤਾ ਗਿਆ, ਜਿਸ ਦੇ ਵਿੱਚ ਇੱਕ ਜਿਹੜਾ ਸੀ ਪੁਲਿਸ ਮੁਲਾਜ਼ਮ, ਉਸ ਦੀ ਮੌਕੇ ਤੇ ਹੀ ਮੌਤ ਹੋ ਗਈ ਹੈ। 35 ਸਾਲਾ ਇਸ ਦੀ ਉਮਰ ਦੱਸੀ ਜਾ ਰਹੀ ਸੀ ਪੁਲਿਸ ਮੁਲਾਜ਼ਮ ਦੀ, ਜਦਕਿ ਦੂਸਰਾ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੈ। ਰਾਹਗੀਰਾਂ ਦੇ ਵੱਲੋਂ ਕਿਹਾ ਗਿਆ ਕਿ ASI ਨੇ ਜਦੋਂ ਦੋਨਾਂ ਪੁਲਿਸ ਮੁਲਾਜ਼ਮਾਂ ਨੂੰ ਆਪਣੀ ਕਾਰ ਦੇ ਨਾਲ ਟੱਕਰ ਮਾਰੀ ਤਾਂ ਉਹ ਕਰੀਬ 15 ਮੀਟਰ ਤੱਕ ਇਹਨਾਂ ਦੋਵਾਂ ਨੂੰ ਘੜੀਸਦਾ ਹੋਇਆ ਲੈ ਗਿਆ। ਇਸ ਦੌਰਾਨ ਕਾਰ ਦੇ ਟਾਇਰ ਹੇਠਾਂ ਆਉਣ ਕਾਰਨ ਇੱਕ ਪੁਲਿਸ ਕਰਮਚਾਰੀ ਦੀ ਤਾਂ ਮੌਕੇ ਤੇ ਹੀ ਮੌਤ ਹੋ ਗਈ, ਜਦਕਿ ਦੂਸਰੇ ਦੇ ਪੈਰ ਟੁੱਟ ਗਿਆ, ਉਸਦੀ ਲੱਤ ਟੁੱਟ ਗਈ ਹੈ, ਜਿਸ ਦਾ ਹਸਪਤਾਲ ਦੇ ਵਿੱਚ ਇਲਾਜ ਚੱਲ ਰਿਹਾ ਹੈ। ਘਟਨਾ ਦੇ ਤੁਰੰਤ ਬਾਅਦ ਹੀ ਪੁਲਿਸ ਟੀਮ ਵੀ ਮੌਕੇ ਤੇ ਪਹੁੰਚ ਗਈ ਹੈ, ਜਿਨ੍ਹਾਂ ਦੇ ਵੱਲੋਂ ਆਰੋਪੀ ਬਲਵਿੰਦਰ ਸਿੰਘ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ, ਉਸ ਨੂੰ ਹਿਰਾਸਤ ਦੇ ਵਿੱਚ ਲਿਆ ਹੈ ਤੇ ਸਾਰੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਉੱਥੇ ਹੀ ਇਸ ਘਟਨਾ ਬਾਬਤ ਪੁਲਿਸ ਕਰਮਚਾਰੀ ਦਾ ਕੀ ਕਹਿਣਾ ਹੈ, ਤੁਹਾਨੂੰ ਉਹ ਵੀ ਸੁਣਾ ਦਿੰਦੇ ਹਾਂ।
PCR ਮਤਲਬ ਆਪਣੀ ਨਾ ਡਿਪਟੀ ਸਾਹਿਬ ਕੋਲ ਚੈਕਿੰਗ ਕਰਾ ਕੇ ਜਲੰਧਰ ਬਾਈਪਾਸ ਤੋਂ ਆ ਰਹੇ ਸੀ ਤੇ ਇੱਕ ਪਿੱਛੋਂ ਨਾ ਤੇਜ਼ ਰਫ਼ਤਾਰ ਸਵਿਫਟ ਗੱਡੀ PB 12 Y 0762 ਆਈ, ਜਿਹਨੇ ਮੋਟਰਸਾਈਕਲ ਨੰਬਰ PCR 20 ਸੀ ਤੇ ਉਹਨੂੰ ਇਹਨਾਂ ਜ਼ੋਰ ਨਾਲ ਟੱਕਰ ਮਾਰੀ, ਜਿਨ੍ਹਾਂ ਦਾ ਇੱਕ ਦੀ ਤੇ ਮੌਕੇ 'ਤੇ ਹੀ ਡੈਥ ਹੋ ਗਈ ਆਕਾਸ਼ਦੀਪ ਦੀ।
ਜੀ।
ਤੇ ਜਿਹੜਾ ਸਤਨਾਮ ਸਿੰਘ ਹੈ, ਉਹਦਾ ਪੱਟ ਤੋਂ ਲੱਤ ਟੁੱਟ ਗਈ ਤੇ ਉਹ DMC ਜੇਰੇ ਇਲਾਜ ਹੈ।
ਸਰ, ਇਹ ਐਕਸੀਡੈਂਟ ਹੋਇਆ ਕਿੱਥੇ ਹੈ?
ਇਹ ਜਲੰਧਰ ਬਾਈਪਾਸ ਆਪਣੇ ਜਦੋਂ ਆਉਂਦੇ ਆ ਸਲਿੱਪ ਰੋਡ ਤੇ Punjab and Sind Bank, National Bank ਦੇ ਨਾਲ ਨੇੜੇ।
ਠੀਕ ਹੈ ਜੀ। ਸਰ, ਇਹ ਗੱਡੀ ਚਲਾ ਕੌਣ ਰਿਹਾ ਸੀ ਜਿਨ੍ਹਾਂ ਨੇ ਐਕਸੀਡੈਂਟ ਕੀਤਾ?
ਇਹ ਬਲਵਿੰਦਰ ਸਿੰਘ ਹੈ, ASI 2 number division ਲੱਗਾ ਆ।
ਅੱਛਾ ਜੀ।
ਉਹ ਚਲਾ ਰਹੇ ਸੀ।
ਸਰ, ਕਹਿੰਦੇ ਉਹਨਾਂ ਨੇ ਡਰਿੰਕ ਕੀਤੀ ਹੋਈ ਸੀ, ਕੁਛ ਹੈ ਇੱਦਾਂ?
ਹਾਂਜੀ, ਉਹਨਾਂ ਦਾ ਮੈਡੀਕਲ ਕਰਵਾਤਾ।
ਅੱਛਾ ਜੀ।
ਹਾਂਜੀ।
ਆਇਆ ਉਹਦੇ 'ਚ ਜੀ ਕਿ ਡਰਿੰਕ ਕੀਤੀ ਸੀ?
ਦੇਖੋ ਜੀ, ਉਹ ਹੁਣ ਜਦੋਂ ਆਪਣੇ ਉਹਦਾ ਕੱਢ ਕੇ ਸ਼ਾਇਦ ਭੇਜਦੇ ਤੇ ਆ, ਤੇ ਜਦੋਂ ਰਿਜ਼ਲਟ ਆਪਣੇ ਕੋਲ ਆਏਗਾ, ਉਹ ਨਾਲ ਕੀਤਾ ਜਾਏਗਾ।
ਸਰ, ਫੜ ਲਿਆ ਜੀ ASI ਨੂੰ ਫਿਰ ਮੌਕੇ 'ਤੇ?
ਹਾਂਜੀ, ਮੌਕੇ 'ਤੇ ਉਹਨੂੰ ਫੜ ਲਿਆ ਜੀ।
ਅਤੇ ਇੱਕ ਜੇ ਮੁਲਾਜ਼ਮ ਦੀ ਡੈਥ ਹੋਈ ਹੈ ਜੀ?
ਇਹ ਆਕਾਸ਼ਦੀਪ ਹੈ ਜੀ।
ਅੱਛਾ ਜੀ, ਕਿੰਨੀ ਉਮਰ ਹੈ ਉਹਨਾਂ ਦੀ?
ਇਹਦੀ 36 ਕੁ ਸਾਲ ਆ ਜੀ।
ਅੱਛਾ ਜੀ, ਮੈਰਿਡ ਹੈ ਜੀ, ਅਨਮੈਰਿਡ?
ਹਾਂ, ਮੈਰਿਡ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।